ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸੱਚ ਪਾਇਆ ਤ੍ਰਿਸ਼ਨਾ ਤਜ ਵਿਕਾਰ। ਗੁਰ ਸਬਦੀ ਮਨ ਰੰਗਿਆ ਰਸਨਾ ਪ੍ਰੇਮ ਪਿਆਰ। ਬਿਨ ਸਤਗੁਰ ਕਿਨੈ ਨ ਪਾਇਓ ਕਰ ਵੇਖੋ ਮਨ ਵਿਚਾਰ। ਮਨਮੁਖ ਮੈਲ ਨਾ ਉਤਰੈ ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਮੈਲ ਨਾ ਉਤਰੈ, ਇੱਥੇ ਵਿਸਰਾਮ। ਜਿਚਰ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਗੁਰ ਸ਼ਬਦ ਇੱਥੇ ਵੀ ਠਹਿਰਾ ਦੇ ਦੇਣਾ। ਨਾ ਕਰੇ ਪਿਆਰ। ਮਨ ਮੇਰੇ ਸਤਿਗੁਰ ਕੈ ਭਾਣੈ ਚੱਲ, ਨਿਜ ਘਰ ਵਸਹਿ ਅੰਮ੍ਰਿਤ ਪੀਵਹਿ ਤਾ ਸੁਖ ਲਹੈ ਮਹੱਲ। ਇਹ ਮਹੱਲ ਚੱਲ ਪਦ ਕਸ ਕੇ ਉਚਾਰਨ ਕਰਨੇ। ਰਹਾਉ। ਔਗੁਣਵੰਤੀ ਗੁਣ ਕੋ ਨਹੀਂ ਬਹਿਣ ਨਾ ਮਿਲੈ ਹਦੂਰ। ਇਹ ਔਗੁਣਵੰਤੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਗੁਣ ਇੱਥੇ ਵੀ ਠਹਿਰਾ ਜਾਂ ਦੇ ਕੇ ਬੋਲਣਾ। ਗੁਣ, ਗੁਣ ਕੋ ਇਕੱਠਾ ਨਹੀਂ ਕਹਿ ਦੇਣਾ। ਗੁਣ ਕੋ ਨਹੀਂ, ਇੱਥੇ ਵਿਸਰਾਮ। ਬਹਿਣ ਨਾ ਮਿਲੈ ਹਦੂਰ। ਮਨਮੁਖ ਸ਼ਬਦ ਨਾ ਜਾਣਈ ਅਵਗਣ ਸੋ ਪ੍ਰਭ ਦੂਰ। ਇਹ ਵੀ ਯਮਕਾਂ ਧਿਆਨ ਨਾਲ ਲਾਉਣੀਆਂ ਹਨ। ਮਨਮੁਖ ਇੱਥੇ ਯਮਕ ਲਾ ਦੇਣੀ ਹੈ। ਸ਼ਬਦ ਨਾ ਜਾਣਈ ਇੱਥੇ ਵਿਸਰਾਮ। ਅਵਗਣ ਇੱਥੇ ਵੀ ਯਮਕ ਲਾ ਦੇਣੀ ਹੈ। ਅਵਗਣ ਸੋ ਪ੍ਰਭ ਨਹੀਂ ਕਹਿਣਾ ਹੈ, ਅਵਗਣ ਸੋ ਪ੍ਰਭ ਦੂਰ। ਔਗਣ ਸਾਡੇ ਵਿੱਚ ਹਨ, ਜਿਸ ਕਰਕੇ ਉਹ ਪਰਮੇਸ਼ਰ ਸਾਨੂੰ ਦੂਰ ਜਾਪਦਾ ਹੈ, ਦੂਰ ਲੱਗਦਾ ਹੈ। ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ। ਗੁਰ ਸਬਦੀ ਮਨ ਵੇਦਿਆ ਪ੍ਰਭ ਮਿਲਿਆ ਆਪ ਹਦੂਰ। ਆਪੇ ਰੰਗਣ ਰੰਗਿਓਨ ਸਬਦੇ ਲਇਓਨ ਮਿਲਾਏ। ਆਪੇ ਪਦ ਤੇ ਵੀ ਯਮਕ ਲਾ ਦੇਣੀ ਹੈ, ਸਬਦੇ ਪਦ ਤੇ ਵੀ ਯਮਕ ਲਾ ਦੇਣੀ ਹੈ। ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ। ਸੱਚਾ ਰੰਗ ਇੱਥੇ ਠਮਕ ਲਾ ਕੇ ਉਚਾਰਨ ਕਰਨਾ। ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾ ਭਵ ਥੱਕੇ ਮਨਮੁਖ ਬੂਝ ਨਾ ਪਾਏ। ਮਨਮੁਖ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ। ਜਿਸ ਸਤਿਗੁਰ ਮੇਲੇ ਸੋ ਮਿਲੈ ਸੱਚਾ ਸ਼ਬਦ ਸਮਾਏ।
ਮਿੱਤਰ ਘਣੇਰੇ ਕਰ ਥੱਕੇ, ਮੇਰਾ ਦੁੱਖ ਕਾਟੈ ਕੋਏ। ਮਿਲ ਪ੍ਰੀਤਮ ਦੁਖ ਕੱਟਿਆ, ਸ਼ਬਦ ਮਿਲਾਵਾ ਹੋਏ। ਸੱਚ ਖੱਟਣਾ ਸੱਚ ਰਾਸ ਹੈ, ਸੱਚੇ ਸੱਚੀ ਸੋਏ। ਸੱਚ ਮਿਲੇ ਸੇ ਨਾ ਵਿਛੁੜੈ, ਨਾਨਕ ਗੁਰਮੁਖ ਹੋਏ।
ਸ੍ਰੀ ਰਾਗ ਮਹੱਲਾ ਤੀਜਾ। ਆਪੇ ਕਾਰਨ ਕਰਤਾ ਕਰੇ, ਸ੍ਰਿਸ਼ਟ ਦੇਖੈ ਆਪ ਉਪਾਇ। ਸਭ ਏਕੋ ਇੱਕ ਵਰਤਦਾ, ਅਲਖ ਨ ਲਖਿਆ ਜਾਏ।
ਹਾਂਜੀ, ਅਲਖ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਅਲਖ ਨਾ ਲਖਿਆ ਜਾਏ।
ਆਪੇ ਪ੍ਰਭੂ ਦਇਆਲ ਹੈ, ਆਪੇ ਦੇ ਬੁਝਾਏ।
ਪ੍ਰਭੂ ਬੱਬੇ ਦੇ ਨਾਲ ਨਹੀਂ ਬੋਲਣਾ, ਪ੍ਰਭੂ ਭੱਬਾ ਉਚਾਰਨ ਕਰਨਾ ਹੈ।
ਆਪੇ ਪ੍ਰਭੂ ਦਇਆਲ ਹੈ, ਆਪੇ ਦੇ ਬੁਝਾਏ। ਗੁਰਮਤੀ ਸਾਧ ਮਨ ਵਸਿਆ, ਸਚ ਰਹੇ ਲਿਵ ਲਾਏ। ਮਨ ਮੇਰੇ ਗੁਰ ਕੀ ਮੰਨ ਲੈ ਰਜਾਏ। ਮਨ ਤਨ ਸੀਤਲ ਸਭ ਥੀਐ, ਨਾਮ ਵਸੈ ਮਨ ਆਏ। ਰਹਾਉ। ਜਿਨ ਕਰ ਕਾਰਨ ਧਾਰਿਆ, ਸੋਈ ਸਾਰ ਕਰੇ। ਗੁਰ ਕੈ ਸ਼ਬਦ ਪਛਾਣੀਐ, ਜਾ ਆਪੇ ਨਦਰ ਕਰੇ। ਸੇ ਜਨ ਸਬਦੇ ਸੋਹਣੇ, ਤੇ ਤੋ ਸੱਚਾ ਦਰਬਾਰ। ਗੁਰਮੁਖ ਸੱਚਾ ਸ਼ਬਦ ਰਤੇ, ਆਪ ਮੇਲੇ ਕਰਤਾਰ। ਗੁਰਮਤੀ ਸੱਚ ਸਲਾਹਣਾ, ਜਿਸ ਦਾ ਅੰਤ ਨ ਪਾਰਾਵਾਰ। ਘਾਟ ਘਾਟ ਆਪੇ ਹੁਕਮ ਵਸੈ, ਹੁਕਮ ਕਰੇ ਵਿਚਾਰ। ਗੁਰ ਸਬਦੀ ਸਾਲਾਹੀਐ, ਹਉਮੈ ਵਿੱਚੋ ਖੋਇ। ਸਾ ਧਨ ਨਾਵੈ ਬਾਹਰੀ, ਸਾ ਧਨ ਨਾਵੈ ਬਾਹਰੀ, ਅਵਗਣਵੰਤੀ ਰੋਏ। ਸੱਚ ਸਲਾਹੀ ਸੱਚ ਲੱਗਾ, ਸੱਚੈ ਨਾਇ ਤ੍ਰਿਪਤ ਹੋਏ। ਗੁਣ ਵਿਚਾਰੀ ਗੁਣ ਸੰਗ੍ਰਹ, ਅਵਗੁਣ ਕੱਢਾ ਧੋਏ। ਆਪੇ ਮੇਲ ਮਿਲਾਏ ਦਾ, ਫਿਰ ਵਿਛੋੜਾ ਨਾ ਹੋਏ।
ਆਪੇ ਮੇਲ ਮਿਲਾਏ ਦਾ, ਫਿਰ ਇੱਥੇ ਯਮਕ ਲਾ ਦੇਣੀ ਹੈ, ਵੇ ਛੋੜਾ ਨਾ ਹੋਏ।
ਨਾਨਕ ਗੁਰ ਸਾਲਾਹੀ ਆਪਣਾ, ਜਿੱਦੂ ਪਾਈ ਪ੍ਰਭ ਸੋਏ।
ਸ੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹੇਲੀਏ, ਕਿਆ ਚੱਲਹਿ ਬਾਹ ਲੜਾਏ।
ਲੁਡਾਏ, ਲੱਲੇ ਔਂਕੜ ਹੈ ਨਾ, ਪੋਲਾ ਹੀ ਬੋਲਣਾ।
ਆਪਣਾ ਪਿਰ ਨਾ ਪਛਾਣਹੀ।
ਆਪਣਾ ਪਿਰ ਨਾ ਪਛਾਣ ਹੀ।
ਕਿਆ ਮੋਹ ਦੇਸਹਿ ਜਾਏ।
ਕਿਆ ਮੁਹ ਦੇਸਹਿ ਜਾਇ।
ਜਿਨੀ ਸਖੀ ਕੰਤ ਪਛਾਣਿਆ, ਹਉ ਤਿਨ ਕੈ ਲਾਗੋ ਪਾਏ। ਤਿਨ ਹੀ ਜੈਸੀ ਥੀ ਰਹਾ।
ਤਿਨ ਹੀ ਜੈਸੀ ਥੀ ਰਹਾ।
ਸਤ ਸੰਗਤ ਮੇਲ ਮਿਲਾਏ। ਮੁੰਦੇ ਕੂੜ ਮੁੱਠੀ ਕੂੜਿਆਰ।
ਕੂੜਿਆਰ ਦਲੈਂਕੜ ਨਾਲ ਉਚਾਰਨ।
ਕੂੜਿਆਰ ਪੀਰ ਪ੍ਰਭ ਸਾਚਾ ਸੋਹਣਾ, ਪਾਈਐ ਗੁਰ ਵਿਚਾਰ। ਰਹਾਉ। ਮਨ ਮੁਖ ਕੰਤ ਨਾ ਪਛਾਣਈ, ਤਿਨ ਕਿਉ ਰੈਣ ਵਿਹਾਏ।
ਤਿੰਨ ਕਿਉ ਰੈਣ ਵਿਹਾਏ, ਤਿੰਨ ਕਿਉ ਨਹੀਂ ਕਹਿਣਾ ਹੈ, ਤਿੰਨ ਪਦ ਤੇ ਯਮਕ ਲਾ ਦੇਣੀ ਹੈ।
ਗਰਭ ਅਟਿਆ ਤ੍ਰਿਸ਼ਨਾ ਜਲਹਿ, ਦੁਖ ਪਾਵਹਿ ਦੂਜੈ ਭਾਇ। ਸ਼ਬਦ ਰਤੀਆ ਸੁਹਾਗਣੀ, ਤਿਨ ਵਿੱਚੋਂ ਹਉਮੈ ਜਾਏ। ਸਦਾ ਪਿਰ ਰਾਵਹਿ ਆਪਣਾ, ਤਿਨਾ ਸੁਖੇ ਸੁਖ ਵਿਹਾਏ।
ਤਿਨਾ ਸੁਖੇ ਸੁਖ, ਦਰਮਿਆਨਾ ਜਾ ਬੋਲਣਾ, ਤਿਨਾ ਸੁਖੇ ਸੁਖ ਵਿਹਾਏ।
ਗਿਆਨ ਵਿਹੂਣੀ ਪਿਰ ਮੁੱਤੀਆ, ਪਿਰਮ ਨ ਪਾਇਆ ਜਾਏ।
ਗਿਆਨ ਵਿਹੂਣੀ ਪੇਰ ਮੁਤੀਆ, ਪਿਰਮ ਨਹੀਂ ਕਹਿਣਾ ਪਾਠ। ਗਿਆਨ ਵਿਹੂਣੀ ਪੇਰ ਮੁਤੀਆ, ਪਿਰਮ ਇੱਥੇ ਯਮਕ ਲਾ ਦੇਣੀ ਹੈ, ਨਾ ਪਾਇਆ ਜਾਏ। ਮੁਤੀਆ ਪਦ ਤੇ ਵਿਸਰਾਮ ਹੈ।
ਅਗਿਆਨ ਮੱਤੀ ਅੰਧੇਰ ਹੈ।
ਅਗਿਆਨ ਮਤੀ ਅੰਧੇਰ ਹੈ।
ਬਿਨ ਪਿਰ ਦੇਖੇ ਭੁਖ ਨਾ ਜਾਏ। ਆਵਹੁ ਮਿਲਹੁ ਸਹੇਲੀ ਹੋ, ਮੈਂ ਪਿਰ ਦੇਹੁ ਮਿਲਾਏ।
ਹਾਂਜੀ, ਮੈਂ ਮੈਂ ਪਿਰ ਦੇਹੁ ਮਿਲਾਏ।
ਪੂਰਾ ਭਾਗ ਸਤਿਗੁਰ ਮਿਲੈ, ਪਿਰ ਪਾਇਆ ਸੱਚ ਸਮਾਏ। ਸੇ ਸਹੀਆ ਸੁਹਾਗਣੀ, ਜਿਨ ਕੋ ਨਦਰ ਕਰੇ। ਖਸਮ ਪਛਾਣਹਿ ਆਪਣਾ, ਤਾਨ ਮਨ ਆਗੈ ਦੇ। ਘਰ ਵਾਰ ਪਾਇਆ ਆਪਣਾ।
ਘਰ ਵਰ ਇਕੱਠਾ ਪਾਠ ਨਹੀਂ ਕਰਨਾ। ਘਰ ਇੱਥੇ ਯਮਕ ਲੱਗ ਜੇਗੀ। ਘਰ ਵਰ ਪਾਇਆ ਆਪਣਾ।
ਘਰ ਵਰ ਪਾਇਆ ਆਪਣਾ, ਹਉਮੈ ਦੂਰ ਕਰੇ। ਨਾਨਕ
ਕਰੇ, ਇਸ ਤਰ੍ਹਾਂ ਬੋਲਣਾ।
ਨਾਨਕ ਸੋਭਾਵੰਤੀਆ ਸੁਹਾਗਣੀ, ਅਣ ਦਿਨ ਭਗਤ ਕਰੇ।
ਕਰ ਕਰੇ ਇਸ ਤਰ੍ਹਾਂ ਬੋਲਣਾ।
ਸ੍ਰੀ ਸ੍ਰੀ ਰਾਗ ਮਹੱਲਾ ਤੀਜਾ। ਇਕ ਪਿਰ ਰਾਵਹਿ ਆਪਣਾ, ਹਉ ਕੈ ਦਰ ਪੁੱਛੋ ਜਾਏ।
ਹਾਉ ਨਹੀਂ ਕਹਿਣਾ, ਹਾਉ।
ਹਉ ਉਚਾਰਨ ਕਰਨਾ, ਹਉ। ਇੱਕ ਇੱਕ ਫਿਰ ਰਾਵ ਹੈ ਆਪਣਾ, ਹਉ ਕੈ ਦਰ ਪੁੱਛਉ ਜਾਏ।
ਹਉ ਹਉ ਕੈ ਦਰ ਪੁੱਛੋ ਜਾਏ। ਸਤਿਗੁਰ ਸੇਵੀ ਭਾਵ ਕਰ, ਮੈਂ ਪਿਰ ਦੇਹ ਮਿਲਾਏ। ਸਭ ਉਪਾਇ ਆਪੇ ਵੇਖੈ, ਕਿਸ ਨੇੜੈ ਕਿਸ ਦੂਰ।
ਕਿਸ ਪਦ ਪੋਲਾ ਹੀ ਉਚਾਰਨ ਕਰਨਾ, ਕਸ ਕੇ ਨਹੀਂ ਬੋਲਣਾ ਹੈ।
ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੁੰਦੇ ਤੂੰ ਚੱਲ ਗੁਰ ਕੈ ਭਾਇ, ਅਨਦਿਨ ਰਾਵਹਿ ਪਿਰ ਆਪਣਾ, ਸਹਜੇ ਸੱਚ ਸਮਾਏ। ਰਹਾਉ। ਸ਼ਬਦ ਰਤੀਆ ਸੁਹਾਗਣੀ, ਸੱਚਾ ਸ਼ਬਦ ਸੀਗਾਰ। ਹਰ ਵਰ ਪਾਇਨ ਘਰ ਆਪਣੈ,
ਹਰ ਵਰ ਪਾਇਨ ਘਰ ਆਪਣਾ।
ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜੇ ਸਭ ਸਭਸੈ ਦੇ ਆਧਾਰ।
ਜੇ ਸਭ ਸੈ ਦੇ ਆਧਾਰ।
ਪਿਰ ਸਾਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੀ ਸਿਰ ਦੇ ਦੇਈ, ਮਨ ਤਨ ਅਰਪੀ ਸਿਰ ਦੇਈ, ਤਿਨ ਕੈ ਲਾਗਾ ਪਾਏ। ਜਿਨੀ ਇੱਕ ਪਛਾਣਿਆ, ਦੂਜਾ ਭਾਵ ਚੁਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸੱਚ ਸਮਾਏ।
ਸ੍ਰੀ ਰਾਗ ਮਹੱਲਾ ਤੀਜਾ। ਹਰ ਜੀ ਸੱਚਾ ਸੱਚ ਤੂੰ, ਸਭ ਕਿਛ ਤੇਰਾ ਚੀਰੈ। ਲੱਖ ਚੌਰਾਸੀ ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੈ। ਇਹ ਵਿਸਰਾਮ, ਲੱਖ ਚੌਰਾਸੀ ਤਰਸਦੇ ਫਿਰੇ, ਇੱਥੇ ਵਿਸਰਾਮ ਹੈ। ਬਿਨ ਗੁਰ ਭੇਟੇ ਪੀਰੈ। ਹਰ ਜੀਉ ਬਖਸ਼ੇ ਬਖਸ਼ ਲਏ, ਸੂਖ ਸਦਾ ਸਰੀਰੈ। ਗੁਰ ਪ੍ਰਸਾਦੀ ਸੇਵ ਕਰੀ, ਸੱਚ ਗਹਿਰ ਗੰਭੀਰੈ। ਮਨ ਮੇਰੇ ਨਾਮ ਰਤੇ ਸੁਖ ਹੋਏ, ਗੁਰਮਤੀ ਨਾਮ ਸਲਾਹੀਐ, ਦੂਜਾ ਅਵਰ ਨ ਕੋਏ। ਰਹਾਉ। ਧਰਮ ਰਾਏ ਨੂੰ ਹੁਕਮ ਹੈ, ਬਹਿ ਸੱਚਾ ਧਰਮ ਵਿਚਾਰ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਧਰਮ ਰਾਏ ਨੋ, ਇੱਥੇ ਠਮਕ ਲਾ ਦੇਣੀ ਹੈ। ਹੁਕਮ ਹੈ, ਇੱਥੇ ਵਿਸਰਾਮ ਹੈ। ਬਹਿ ਸੱਚਾ ਨਹੀਂ ਕਹਿਣਾ, ਬਹਿ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਬਹਿ ਸੱਚਾ ਧਰਮ ਵਿਚਾਰ। ਦੂਜਾ ਭਾਇ ਦੁਸ਼ਟ ਆਤਮਾ ਓਹ ਤੇਰੀ ਸਰਕਾਰ। ਇਹ ਸਰਕਾਰ ਪਾਠ ਇਕੱਠਾ ਹੀ ਕਰਨਾ ਹੈ, ਜਿਸ ਦਾ ਅਰਥ ਹੈ ਰਈਅਤ, ਦੁਨੀਆ। ਅਧਿਆਤਮੀ ਹਰ ਗੁਣ ਤਾਸ ਮਨ ਜਪ ਹੈ ਏਕ ਮੁਰਾਰ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਧਿਆਤਮੀ ਇੱਥੇ ਯਮਕ ਲਾ ਦੇਣੀ ਹੈ। ਹਰ ਗੁਣ ਇਹ ਸੰਬੰਧਕ ਪਾਠ ਹੈ। ਤਾਸ ਮਨ ਇੱਥੇ ਵਿਸਰਾਮ ਹੈ। ਜਪ ਹੈ ਏਕ ਮੁਰਾਰ। ਤੇਨ ਕੀ ਸੇਵਾ ਧਰਮ ਰਾਏ ਕਰੈ ਧਨ ਸਵਾਰਨ ਹਾਰ। ਮਨ ਕੇ ਵਿਕਾਰ ਮਨ ਹੈ ਤਜੈ ਮਨ ਚੂਕੈ ਮੋਹ ਅਭਿਮਾਨ। ਆਤਮ ਰਾਮ ਪਛਾਣਿਆ ਸਹਜੇ ਨਾਮ ਸਮਾਨ। ਬਿਨ ਸਤਗੁਰ ਮੁਕਤ ਨ ਪਾਈਐ ਮਨਮੁਖ ਫਿਰੈ ਦੀਵਾਨ। ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ ਵਿਖਿਆ ਮਾਹਿ ਸਮਾਨ। ਸਭ ਕਿਛ ਆਪੇ ਆਪ ਹੈ ਦੂਜਾ ਅਵਰ ਨ ਕੋਏ। ਜਿਉ ਬੋਲਾਏ ਤਿਉ ਬੋਲੀਐ ਜਾ ਆਪ ਬੁਲਾਏ ਸੋਏ। ਗੁਰਮੁਖ ਬਾਣੀ ਬ੍ਰਹਮ ਹੈ ਸ਼ਬਦ ਮਿਲਾਵਾ ਹੋਏ। ਗੁਰਮੁਖ ਬਾਣੀ ਬ੍ਰਹਮ ਹੈ, ਇੱਥੇ ਵਿਸਰਾਮ, ਸ਼ਬਦ ਮਿਲਾਵਾ ਹੋਏ। ਨਾਨਕ ਨਾਮ ਸਮਾਲ ਤੂ ਜਿਤ ਸੇਵਿਐ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।